ਅ, ਸਤਿਕਾਰਯੋਗ ਸਾਥੀਓ ਸਾਥੀਓ ਜਿੱਦਾਂ ਵੀ ਅੱਜ ਅਸੀਂ ਅਬੋਹਰ ਵਿਖੇ ਨਹਿਰੂ ਪਾਰਕ ਵਿਖੇ ਪਹੁੰਚੇ ਸੀ। ਸਾਥੀਓ, ਇੱਥੇ ਅੱਜ ਸਭ ਦੀ ਸਹਿਮਤੀ ਨਾਲ ਆਪਣੇ ਅ, ਬਾਈ ਰਵੀ ਜੀ ਤੇ ਬਾਈ ਆਕਾਸ਼ ਜੀ ਨੂੰ ਇੱਥੋਂ ਦਾ ਜਿੱਦਾਂ ਬਲਾਕ ਪ੍ਰਧਾਨ ਲਗਾਇਆ ਗਿਆ। ਜਿਹੜਾ ਵੀ ਅੱਜ ਦਾ ਵਰਕ, ਅੱਜ ਤੋਂ ਬਾਅਦ ਇੱਥੋਂ ਦਾ ਮੇਨ ਵਰਕ ਹੋਏਗਾ। ਤੁਹਾਨੂੰ ਕੋਈ ਵੀ ਲੋੜ ਹੁੰਦੀ ਹੈ ਅਬੋਹਰ ਦੇ ਕੈਡਰ ਨੂੰ, ਤੁਸੀਂ ਜਦੋਂ ਮਰਜ਼ੀ ਆਕਾਸ਼ ਵੀਰਾ ਤੇ ਰਵੀ ਵੀਰਾ ਰਵੀ ਵੀਰੇ ਨਾਲ ਤੁਸੀਂ ਜਦੋਂ ਮਰਜ਼ੀ ਇਹਨਾਂ ਨੰਬਰ ਸ਼ੇਅਰ ਕਰ ਦਿੱਤੇ ਜਾਣਗੇ ਅਬੋਹਰ ਦੇ ਲਈ। ਕਿਉਂਕਿ ਸਾਥੀਓ, ਕਿਉਂਕਿ ਜਿਹੜਾ ਵਰਕ ਹੈ ਨਾ ਸੁ- ਤੁਹਾ- ਪੂਰੇ ਪੰਜਾਬ ਲੈਵਲ ਦਾ, ਤੁਸੀਂ ਕੋ ਮਤਲਬ ਸੋਚਦੇ ਹੋ ਕਿ ਵੀ ਸਾਰੀ ਸਟੇਟ ਕਮੇਟੀ ਜਾ ਕੇ ਵਰਕ ਕਰ ਲੇਗੀ, ਕਿਉਂਕਿ ਬਲਾਕ ਲੈਵਲ ਤੇ ਇਹ ਕੰਮ ਜਿਹੜੇ ਬਲਾਕ ਪ੍ਰਧਾਨ ਲਾਉਣੇ ਜ਼ਰੂਰੀ ਨੇ। ਕਿਉਂਕਿ ਸਾਥੀਓ, ਜੇ ਇੱਦਾਂ ਸਾਰੇ ਜ਼ਿੰਮੇਵਾਰੀ ਸਮਝਣਗੇ ਤੇ ਸ਼ਾਇਦ ਸਟੇਟ ਕਮੇਟੀ ਥੋੜ੍ਹਾ ਜਿਹਾ ਜਿਹੜਾ ਕੰਮ ਹੈ ਘਟੇਗਾ ਤੇ ਜਿਹੜਾ ਕੰਮ ਹੈ, ਜਿਹੜਾ ਆਪਾਂ ਵਰਕ ਕਰ ਰਹੇ ਹਾਂ, ਉਹ ਜਲਦੀ ਤੋਂ ਜਲਦੀ ਹੋ ਕੇ ਆਪਾਂ ਨੋਟੀਫਿਕੇਸ਼ਨ ਦੇਖਣ ਨੂੰ ਮਿਲੇਗਾ। ਕਿਉਂਕਿ ਸਾਥੀਓ, ਸਾਰਿਆਂ ਦੇ ਸਾਥ ਨਾਲ ਹੀ ਵੱਡਾ ਇੱਕ ਆਪਾਂ ਇਕੱਠ ਕਰਨਾ ਹੈ ਤੇ ਉਹਦੇ ਬੇਸ ਜਿੱਦਾਂ ਜੇ ਅਬੋਹਰ ਦਾ ਬਲਾਕ ਪ੍ਰਧਾਨ ਲਗਾਏ ਗਏ ਤੇ ਜਲਾਲਾਬਾਦ ਦੇ, ਆਉਣ ਵਾਲੇ ਦਿਨਾਂ 'ਚ ਜਿੱਦਾਂ ਬਠਿੰਡਾ ਦੇ ਵੀ ਲਗਾਏ ਜਾਣਗੇ ਤੇ ਜੇ ਬਾਕੀ ਵੀ ਆਪਣੇ ਬਲਾਕ ਪ੍ਰਧਾਨ ਜਿੱਦਾਂ ਜਿਹੜੇ ਜ਼ਿਲ੍ਹੇ ਰਹਿ ਗਏ, ਜਿੱਦਾਂ ਮਾਨਸਾ ਹੋ ਗਿਆ ਤੇ ਫਿਰੋਜ਼ਪੁਰ, ਮਤਲਬ ਜਿੰਨੇ ਵੀ ਜ਼ਿਲ੍ਹੇ ਰਹਿ ਗਏ, ਉੱਥੇ ਜਾ ਕੇ ਵਰਕ ਕੀਤਾ ਜਾਊਗਾ ਯੂਨੀਅਨ ਵੱਲੋਂ ਤੇ ਬਲਾਕ ਪ੍ਰਧਾਨ ਲਗਾਏ ਜਾਣਗੇ। ਸਾਥੀਓ, ਬਾਕੀ ਆਪਣੇ ਵਿਚਾਰ ਆਪਣੇ ਬਲਾਕ ਪ੍ਰਧਾਨ ਜੀ ਤੁਹਾਡੇ ਅੱਗੇ ਰੱਖਣਗੇ।
ਸਤਿਕਾਰਯੋਗ ਬੇਰੁਜ਼ਗਾਰ ਈਟੀਟੀ ਸਾਥੀਓ, ਆਪਾਂ ਆਪਣੀ ਮੰਗ ਚੱਲ ਰਹੀ ਹੈ ਪੋਸਟਾਂ ਨੂੰ ਲੈ ਕੇ, ਕਿਉਂਕਿ ਇਸ ਸਰਕਾਰ ਨੇ ਹੁਣ ਤੱਕ ਇੱਕ ਵੀ ਈਟੀਟੀ ਦੀ ਪੋਸਟ ਨਹੀਂ ਕੱਢੀ ਹੈ। ਇਸ ਲਈ ਆਪਣੀ ਮੰਗ ਚੱਲ ਰਹੀ ਹੈ ਨੌ ਹਜ਼ਾਰ ਈਟੀਟੀ ਦੀ ਪੋਸਟਾਂ ਦੀ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਘਰੋਂ ਬਾਹਰ ਨਿਕਲਣਾ ਪੈਣਾ ਹੈ। ਆਪਣਾ ਟਾਰਗੇਟ ਬਹੁਤ ਵੱਡਾ ਹੈ। ਇਕੱਲੀ ਯੂਨੀਅਨ ਮੈਂਬਰ ਕੁਝ ਨਹੀਂ ਕਰ ਸਕਦੀ। ਜੇਕਰ ਉਹਨਾਂ ਪਿੱਛੇ ਕੋਈ ਸਪੋਰਟ ਹੋਏਗੀ ਤਾਂ ਹੀ ਉਹ ਅੱਗੇ ਕੰਮ ਕਰਨਗੇ। ਇਸ ਲਈ ਮੇਰੀ ਸਾਰੇ ਕੈਡਰ ਨੂੰ ਬੇਨਤੀ ਆ, ਖਾਸ ਕਰਕੇ ਅਬੋਹਰ ਦੇ ਕੈਡਰ ਨੂੰ, ਕਿ ਵੱਧ ਤੋਂ ਵੱਧ ਅੱਗੇ ਆਓ ਅਤੇ ਆਪਣੀ ਯੂਨੀਅਨ ਦਾ ਸਾਥ ਦਿਓ। ਧੰਨਵਾਦ।
ਠੀਕ ਹੈ।